ਫਿਰੋਜ਼ਪੁਰ ਜ਼ਿਲ੍ਹੇ ਦੇ ਬੱਚਿਆਂ ਨੇ ਨਾਮ ਰੋਸ਼ਨ ਕੀਤਾ ਹੈ, ਦੇਸ਼ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਸਰਹੱਦੀ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਬੱਚਿਆਂ ਨੇ ਵੀਹਵੀਂ ਏਸ਼ੀਅਨ ਜਿਹੜੀ ਸਾਊਥ ਕੋਰੀਆ ਦੇ ਵਿੱਚ ਹੋਈ ਸੀ ਰੋਲਰ ਸਕੇਟਿੰਗ ਦੇ ਵਿੱਚ, ਉਸ ਦੇ ਵਿੱਚ ਇਹ ਨਾਮ ਰੋਸ਼ਨ ਕੀਤਾ ਹੈਗਾ। ਤਸਵੀਰ ਤੁਹਾਨੂੰ ਦਿਖਾਉਂਦੇ ਹੈਗੇ ਆ, ਬ੍ਰਾਊਨਸ ਮੈਡਲ ਤੇ ਸਿਲਵਰ ਮੈਡਲ ਇਹਨਾਂ ਬੱਚਿਆਂ ਨੇ ਜਿੱਤਿਆ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਖੁਸ਼ੀ ਚਿਹਰੇ ਦੇ ਉੱਪਰ ਸਾਫ਼ ਨਜ਼ਰ ਆਉਂਦੀ ਹੈ, ਔਰ ਜਦੋਂ ਬੱਚੇ ਸੁਪਨਾ ਪੂਰਾ ਕਰਦੇ ਹੈਗੇ ਆ ਤਾਂ ਮਾਪਿਓ ਦੀ ਖੁਸ਼ੀ ਵੀ ਜਿਹੜੀ ਆ ਉਹ ਦੁੱਗਣੀ ਹੋ ਜਾਂਦੀ ਹੈਗੀ ਹੈ। ਔਰ ਇਹ ਬੱਚੇ ਅੱਗੇ ਕੀ ਕਰਨਾ ਚਾਹੁੰਦੇ ਹੈਗੇ ਆ, ਗੇਮ ਨੂੰ ਕਿੰਨਾ ਟਾਈਮ ਦਿੰਦੇ ਆ, ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਹਰਨਵ।
ਹਰਨਮ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ ਵਨ 'ਚ ਹੈਗਾ, ਦਸ ਨੌ ਸਕੂਲ 'ਚ।
ਅੱਛਾ, ਤਾਂ ਕਿਹੜੀ ਗੇਮ ਤੁਸੀਂ ਖੇਡਦੇ ਹੋ?
ਅਸੀਂ ਇਨਲਾਈਨ ਹਾਕੀ ਕਰਦੇ ਹਾਂ। ਇਹ ਰੋਲਰ ਸਕੇਟਿੰਗ ਦੇ ਟਾਈਪ ਹੈਗੀ ਹੈ। ਇਹ ਸਾਡੀ ਇਨਲਾਈਨ ਹਾਕੀ ਹੁੰਦੀ ਹੈ ਇੱਥੇ ਇੰਡੀਆ ਵਿੱਚ।
ਹੂੰ ਤਾਂ ਇਹ ਗੇਮ ਜਿਹੜੀ ਕਿੱਥੇ ਹੋਈ ਸੀਗੀ ਔਰ ਕਿੰਨੀ ਕੰਟਰੀਜ਼ ਨੇ ਉੱਥੇ ਪਾਰਟੀਸਪੇਟ ਕੀਤਾ ਔਰ ਤੁਹਾਡਾ ਕਿਹੜਾ ਮੈਡਲ ਆਇਆ?
ਹਾਂਜੀ। ਸਾਡੀ ਇਹ ਗੇਮਸ ਹੋਈ ਸੀ ਸਾਊਥ ਕੋਰੀਆ ਵਿੱਚ। ਸਾਡੇ ਨਾਲ ਛੇ ਹੋਰ ਟੀਮਾਂ ਸੀਗੀਆਂ। ਸਾਡੀ ਉੱਧਰ ਬਹੁਤ ਚੰਗੀ ਗੇਮ ਲੱਗੀ ਤਾਇਵਾਨ ਨਾਲ। ਤਾਇਵਾਨ ਦੀ ਟੀਮ ਚੰਗੀ ਸੀ। ਚਾਈਨਾ ਜਿਹੜਾ ਜਾਂ ਪਿਛਲੇ ਸਾਲ ਮੈਡਲ ਆਇਆ ਸੀ, ਉਹਨਾਂ ਨੂੰ ਹਰਾ ਕੇ ਸਾਡੇ ਇਸ ਵਾਰ ਬ੍ਰੌਂਜ਼ ਆਇਆ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਸੋਲਾਂ ਸਾਲ ਬਾਅਦ ਸਾਡਾ ਮੈਡਲ ਆਇਆ ਸੀਗਾ।
ਅੱਗੇ ਕੀ ਸੁਪਨਾ ਹੈਗਾ ਤੁਹਾਡਾ, ਕੀ ਬਣਨਾ ਚਾਹੁੰਦੇ ਹੈਗੇ ਹੋ?
ਮੈਂ ਸੁਪਨਾ ਚਾਹੁੰਦਾ ਕਿ ਲਾਇਰ ਬਣਨ ਦਾ। ਮੈਂ ਹੋਰ ਆਪਣੀ ਗੇਮ 'ਤੇ ਪ੍ਰੈਕਟਿਸ ਕਰਾਂਗਾ ਤਾਂ ਕਿ ਮੈਂ ਵਰਲਡ ਵਿੱਚ ਵੀ ਆਪਣੀ ਇੰਡੀਆ ਦਾ ਮੈਡਲ ਲਿਆ ਸਕਾਂ।
ਇਸ ਗੇਮ ਦੇ ਵਿੱਚ ਜਦੋਂ ਆਪਾਂ ਰੋਲਰ ਸਕੇਟਿੰਗ ਦੀ ਗੱਲ ਕਰ ਲਿਆ, ਹੋਕੀ ਹੱਥ ਦੇ ਵਿੱਚ ਹੁੰਦੀ ਹੈ, ਤਾਂ ਇਸ ਦਿਮਾਗ ਦੇ ਵਿੱਚ ਪ੍ਰੈਸ਼ਰ ਵੀ ਹੁੰਦਾ ਹੋਊਗਾ, ਹਨਾ? ਉਸ ਟਾਈਮ ਕਿੰਨਾ ਟਾਈਮ ਕਿੰਨਾ ਲੱਗਦਾ ਹੈਗਾ, ਸਮਾਂ ਕਿੰਨਾ ਲੱਗਦਾ ਇਸ ਨੂੰ?
ਪ੍ਰੈਸ਼ਰ ਹੁੰਦਾ, ਟਾਈਮ ਲੱਗਦਾ, ਤੁਹਾਨੂੰ ਹੈਂਡਲ ਕਰਨਾ ਆਉਣਾ ਚਾਹੀਦਾ, ਕਿਉਂਕਿ ਬਹੁਤ ਸਾਲਾਂ ਤੋਂ ਕਰ ਰਹੇ ਹਾਂ ਤਾਂ ਥੋੜ੍ਹੇ ਹੁਣ ਆਦਤ ਪੈ ਗਈ ਹੈ। ਪਰ ਫਿਰ ਵਰਲਡ ਖੇਡਣ ਗਏ ਸੀ ਤਾਂ ਥੋੜ੍ਹਾ ਪ੍ਰੈਸ਼ਰ ਨੂੰ ਹੈਂਡਲ ਕਰ ਟਾਈਮ ਲੱਗਿਆ, ਪਰ ਫਿਰ ਹੋ ਗਿਆ ਸੀ। ਥੋੜ੍ਹਾ ਟਾਈਮ ਲੱਗਿਆ, ਬਟ ਹੋ ਗਿਆ ਫਿਰ।
ਕਿੰਨੀ ਖੁਸ਼ੀ ਹੋਈ ਹੈ ਇਹ ਮੈਡਲ ਲੈ ਕੇ?
ਬਹੁਤ ਖੁਸ਼ੀ ਹੋਈ, ਕਿਉਂਕਿ ਬਹੁਤ ਟਾਈਮ ਬਾਅਦ ਆਇਆ ਸਾਡੇ ਫਿਰੋਜ਼ਪੁਰ ਵਿੱਚ ਵੀ ਪਹਿਲਾ ਮੈਡਲ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈਗੀ ਹੈ।
ਹੂੰ ਤਾਂ ਹੋਰ ਵੀ ਸਾਡੇ ਨਾਲ ਮੌਜੂਦ ਹੈ। ਕੀ ਨਾਮ ਹੈ ਤੁਹਾਡਾ?
ਭਾਵਿਕ ਜੈਨ।
ਬਾਬੀ, ਕਿਹੜੀ ਕਲਾਸ 'ਚ ਹੋ?
ਮੈਂ ਪਲੱਸ ਟੂ 'ਚ।
ਕਦੋਂ ਤੋਂ ਤੁਸੀਂ ਇਸ ਗੇਮ ਦੇ ਵਿੱਚ ਹੋ?
ਮੈਂ ਪਿਛਲੇ ਦਸ ਸਾਲਾਂ ਤੋਂ ਇਹ ਗੇਮ ਖੇਡਦਾ ਪਿਆ।
ਪਿਛਲੇ ਦਸ ਸਾਲਾਂ ਤੋਂ।
ਹਾਂਜੀ।
ਪੇਰੈਂਟਸ ਦਾ ਕਿੰਨਾ ਸਾਥ ਮਿਲਿਆ
ਬਹੁਤ ਸਾਥ ਸੀਗਾ ਜੀ ਪੇਰੈਂਟਸ ਦਾ, ਸੁਬਾਹ ਸ਼ਾਮ ਸਾਡੇ ਨਾਲ ਆਉਂਦੇ ਸੀਗੇ ਗੇਮ 'ਤੇ, ਚਾਹੇ ਸੁਬਾਹ ਪੰਜ ਵਜੇ ਗੇਮ ਹੋ, ਚਾਹੇ ਜਦੋਂ ਮਰਜ਼ੀ ਹੋ।
ਤੇ ਪੜ੍ਹਾਈ ਤੇ ਗੇਮ ਨੂੰ ਕਿੱਦਾਂ ਬੈਲੈਂਸ ਕਰਦੇ ਹੋ?
ਕਰ ਲੈਂਦੇ ਹਾਂ ਜੀ, ਸ਼ਾਮ ਨੂੰ ਗੇਮ ਤੋਂ ਪਹਿਲਾਂ ਟਿਊਸ਼ਨ ਜਾਂਦੇ ਹੁੰਦੇ ਹਾਂ, ਮਤਲਬ ਸਿੱਧਾ ਸਕੂਲ ਤੋਂ ਜਾ ਕੇ ਟਿਊਸ਼ਨ, ਟਿਊਸ਼ਨ ਤੋਂ ਗੇਮ।
ਜਦੋਂ ਤੁਸੀਂ ਬ੍ਰੌਂਜ਼ ਮੈਡਲ ਉੱਥੇ ਜਿੱਤਿਆ ਤਾਂ ਉਹ ਮਨ ਦੇ ਵਿੱਚ ਤੁਹਾਡੇ ਕੀ ਖਿਆਲ ਆ ਰਿਹਾ ਸੀਗਾ, ਉਸ ਟਾਈਮ ਕੀ ਸੋਚ ਰਹੇ ਸੀਗੇ?
ਬਹੁਤ ਖੁਸ਼ੀ ਹੋਈ ਸੀ ਕਿ ਬਹੁਤ ਟਾਈਮ ਬਾਅਦ ਮੈਡਲ ਆਇਆ ਸੀ ਇੰਡੀਆ ਦਾ, ਅਤੇ ਬੋਇਜ਼ ਦੀ ਕੈਟੇਗਰੀ 'ਚ ਤਾਂ ਬਹੁਤ ਟਾਈਮ ਬਾਅਦ, ਘੱਟੋ ਘੱਟ ਸੋਲਾਂ ਸਾਲਾਂ ਬਾਅਦ ਇਹ ਮੈਡਲ ਆਇਆ ਸੀਗਾ ਬੋਇਜ਼ ਦੀ ਕੈਟੇਗਰੀ 'ਚ।
ਅ, ਕਿੰਨੇ ਜਣੇ ਉੱਥੇ ਅ, ਗਏ ਹੈਗੇ ਸੀ ਔਰ ਇੰਡੀਆ ਟੀਮ ਦੇ ਵਿੱਚ ਕਿੰਨੇ ਜਣੇ ਹੈਗੇ ਸੀਗੇ ਪਰ ਟੀਮ?
हमारी टीम में सोलह जने थे और Punjab से चार बच्चे थे और फिरोजपुर से हम दो लड़के थे।
ਹੂੰ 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 ਤਾਂ ਅੱਗੇ ਚੱਲ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ?
ਅੱਗੇ ਚੱਲ ਕੇ ਮੈਂ ਡਾਕਟਰ ਬਣਨਾ ਚਾਹੁੰਦਾ ਔਰ ਵਰਲਡ ਚੈਂਪੀਅਨ ਬਣਨਾ ਚਾਹੁੰਦਾ ਇੰਡੀਆ ਟੀਮ ਲਈ।
ਹੂੰ। ਤਾਂ ਅ, ਬੇਟੀ ਵੀ ਇੱਥੇ ਮੌਜੂਦ ਹੈ, ਕੀ ਨਾਮ ਹੈ ਤੁਹਾਡਾ?
ਹਰਸ਼ਿਕਾ।
ਹਰਸ਼ਿਕਾ, ਜਦੋਂ ਮੈਡਲ ਜਿੱਤ ਰਹੇ ਸੀਗੇ, ਸਿਲਵਰ ਮੈਡਲ ਤੁਸੀਂ ਜਿੱਤਿਆ, ਕਿਹੜੀ ਟੀਮ ਨੂੰ ਤੁਸੀਂ ਹਰਾਇਆ ਔਰ ਮਨ ਦੇ ਵਿੱਚ ਔਰ ਕੀ ਆਇਆ ਜਦੋਂ ਤੁਸੀਂ ਮੈਡਲ ਜਿੱਤੇ?
ਸਾਰੀਆਂ ਟੀਮਾਂ ਬਹੁਤ ਜ਼ਿਆਦਾ ਸਟਰੋਂਗ ਸੀਗੀਆਂ ਅਤੇ ਅਸੀਂ ਈਰਾਨ, ਜਪਾਨ, ਚਾਈਨਾ, ਕੋਰੀਆ ਸਾਰਿਆਂ ਨੂੰ ਹਰਾਇਆ।
ਹੂੰ ਤਾਂ ਇਹ ਇਸ ਗੇਮ ਦੇ ਉੱਪਰ ਕਿੰਨਾ ਟਾਈਮ ਤੁਸੀਂ ਫੋਕਸ ਕਰਦੇ ਹੈਗੇ ਹੋ ਔਰ ਕਿੰਨਾ ਟਾਈਮ ਲੱਗਦਾ ਔਰ ਪੇਰੈਂਟਸ ਦਾ ਕਿੰਨਾ ਸਾਥ ਮਿਲਿਆ ਤੁਹਾਨੂੰ?
ਅਸੀਂ ਸ਼ਾਮੀ ਦੋ ਘੰਟੇ, ਸਵੇਰੇ ਦੋ ਘੰਟੇ ਤਾਂ ਲਾਈਕ ਗੇਮ ਕਰਨੀ ਸੀਗੀ ਅਤੇ ਪੇਰੈਂਟਸ ਦਾ ਵੀ ਬਹੁਤ ਸਾਥ ਸੀਗਾ, ਉਹ ਹਮੇਸ਼ਾ ਨਾਲ ਹੀ ਰਹੇ ਹੈ। ਕੈਂਪ ਵੀ ਲੱਗਦੇ ਇੰਡੀਆ ਦੇ ਤਿੰਨ ਕੈਂਪ ਪਹਿਲਾਂ, ਅਤੇ ਉਦੋਂ ਵੀ ਉਹ ਨਾਲ ਸੀਗੇ।
ਹੂੰ। ਇਹ ਇਸ ਗੇਮ ਨੂੰ ਲੈ ਕੇ ਅ, ਅੱਗੇ ਤੱਕ ਕਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਔਰ ਕੀ ਸੁਪਨਾ ਕੀ ਹੈਗਾ ਤੁਹਾਡਾ?
ਮੈਂ ਅੱਗੇ ਵਰਲਡ ਚੈਂਪੀਅਨਸ਼ਿਪ 'ਚ ਜਾਣਾ ਚਾਹੁੰਦੀ ਹਾਂ ਅਤੇ ਉੱਥੋਂ ਗੋਲਡ ਮੈਡਲ ਲੈ ਕੇ ਹੀ ਆਉਣਾ।
ਹੂੰ ਤਾਂ ਜਦੋਂ ਇੱਥੇ ਸਵਾਗਤ ਤੁਹਾਡਾ ਕੀਤਾ ਗਿਆ ਤਾਂ ਕਿਵੇਂ ਦੀ ਫੀਲਿੰਗ ਲੱਗ ਰਹੀ ਸੀਗੀ?
ਬਹੁਤ ਅੱਛਾ ਲੱਗਿਆ ਸੀ, ਬਹੁਤ ਖੁਸ਼ੀ ਹੋਈ ਸੀ।
ਹੂੰ ਤਾਂ ਬਿਲਕੁਲ ਇਹ ਬੱਚੇ ਨੇ ਜਿਹੜੇ ਖਿਡਾਰੀ ਨੇ, ਜਿਨ੍ਹਾਂ ਨੇ ਮੱਲਾਂ ਮਾਰੀਆਂ ਹੈਗੀਆਂ ਨੇ ਔਰ ਦੇਸ਼ ਦਾ ਨਾਮ ਰੋਸ਼ਨ ਕੀਤਾ, ਨਾਲ ਹੀ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦਾ ਨਾਮ ਰੋਸ਼ਨ ਕੀਤਾ ਹੈਗਾ। ਔਰ ਇਹਨਾਂ ਦੇ ਵੱਖ-ਵੱਖ ਏਮ ਹੈਗੇ ਆ ਕਿ ਅਸੀਂ ਗੋਲਡ ਮੈਡਲ ਜਿੱਤਣਾ ਚਾਹੁੰਦੇ ਹੈਗੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗੋਲਡ ਮੈਡਲ ਵੀ ਜਿੱਤ ਕੇ ਆਵਾਂਗੇ। ਕੈਮਰਾ ਪਰਸਨ ਦੇ ਨਾਲ Sunny Chopra, Living India News Punjab, Firozpur.